ਇਹਨਾਂ ਕੋਲੋਂ ਅਸੀਂ ਇੱਕ ਕਿਲੋ ਆਈਸ ਤੇ ਇੱਕ ਲੱਖ ਚਾਲੀ ਹਜ਼ਾਰ ਰੁਪਇਆ ਡਰੱਗ ਮਨੀ ਜਿਹੜੀ ਆ ਰਿਕਵਰ ਕੀਤੀ ਸੀ। ਉਦੋਂ ਜਦੋਂ ਗੱਡੀ ਚੋਂ ਉਤਰੇ ਉਤਰਨ ਸਾਰ ਹੀ ਇਹਨੇ ਸਾਡੇ ਪੁਲਿਸ ਮੁਲਾਜ਼ਮ ਨੂੰ ਧੱਕਾ ਮਾਰਿਆ। ਧੱਕਾ ਮਾਰ ਕੇ ਤੇ ਇਹ ਪੁਲਿਸ ਤੋਂ ਜਿਹੜਾ ਛੁੱਟ ਕੇ ਇਹ ਭੱਜ ਗਿਆ। ਸਾਨੂੰ ਦੱਸ ਕੇ ਵੀ ਮੈਂ ਉੱਥੋਂ ਬਰਾਮਦਗੀ ਕਰਾ ਸਕਦਾ। ਪੁਲਿਸ ਦੀ ਪਾਰਟੀ ਕੋਲੋਂ ਭੱਜਣ ਦੀ ਕੋਸ਼ਿਸ਼ ਕੀਤੀ, ਜਿਹਦੇ ਕਾਰਵਾਈ ਅਮਲ 'ਚ ਲਿਆਂਦੀ ਗਈ। ਡਰਾਮਾ ਕ੍ਰੀਏਟ ਕੀਤਾ ਔਰ ਔਰ ਇਹਨੇ ਜਗ੍ਹਾ ਵੀ ਉਹੀ ਦੱਸੀ ਵੀ ਜਿੱਥੇ ਬਾਰਡਰ ਦੇ ਲਾਗੇ ਡਰੇਨ ਲੱਗਦਾ ਵੀ ਉੱਥੋਂ ਮੈਨੂੰ ਬਚਾਅ ਦਾ ਜਿਹੜਾ ਹੈਗਾ ਕਾਫੀ ਚਾਂਸਸ ਹੈਗੇ ਆ ਭੱਜ ਨਿਕਲਣ ਦੇ। ਇਹਨੂੰ ਫੜਨ ਦੀ ਖਾਤਰ ਗੋਲੀ ਜਿਹੜੀ ਹੈਗੀ ਹੈ ਚਲਾਈ, ਜਿਹੜੀ ਗੋਲੀ ਇਹਦੀ ਸੱਜੀ ਲੱਤ ਵੱਜੀ ਹੈਗੀ। ਪ੍ਰੈਸ ਨੂੰ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਪੰਜਾਬ ਸਰਕਾਰ ਵੱਲੋਂ ਔਰ ਸਾਡੇ ਮਾਨਯੋਗ ਡੀਜੀ ਸਾਹਿਬ ਵੱਲੋਂ ਤੇ ਸਾਡੇ ਡੀਆਈ ਸਾਹਿਬ ਸਰਦਾਰ ਸਤਿੰਦਰ ਸਿੰਘ ਤੇ ਐਸਐਸਪੀ ਸਾਹਿਬ ਜਿਹੜੇ ਆ ਸਰਦਾਰ ਮਨਿੰਦਰ ਸਿੰਘ ਵੱਲੋਂ ਇੱਕ ਜਿਹੜੀ ਡਰੱਗ ਦੀ ਅਗੇਂਸਟ ਡਰਾਈਵ ਚਲਾਈ ਜਾ ਰਹੀ ਹੈਗੀ ਆ, ਉਸੇ ਲੜੀ ਤਹਿਤ ਅੱਜ ਜਿਹੜਾ ਇੱਕ ਇੰਸੀਡੈਂਸ ਹੋਇਆ ਹੈਗਾ, ਜਿਹਦੇ ਵਿੱਚ ਅਸੀਂ ਪਹਿਲਾਂ ਦੋਸ਼ੀ ਜਿਹੜੇ ਹੈਗੇ ਆ ਦੋ ਗ੍ਰਿਫਤਾਰ ਕੀਤੇ ਸੀਗੇ ਤੇ ਮੁਕੱਦਮਾ ਨੰਬਰ ਇਕਤਾਲੀ ਇੱਕ ਤਿੰਨ ਦੋ ਹਜ਼ਾਰ ਪੱਚੀ ਨੂੰ ਮੁਕੱਦਮਾ ਦਰਜ ਹੋਇਆ ਸੀ, ਜਿਸ ਵਿੱਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਸੀਗੇ। ਇੱਕ ਅੰਗਰੇਜ਼ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਚਵਿੰਡਾ ਕਲਾਂ ਤੇ ਦੂਜਾ ਸੀਗਾ ਜਗਤਾਰ ਸਿੰਘ ਪੁੱਤਰ ਚੰਨਣ ਸਿੰਘ ਵਾਸੀ ਕਰਾਲੀਆਂ ਰਮਦਾਸ ਏਰੀਏ 'ਚ ਪੈਂਦਾ ਇਹ। ਇਹਨਾਂ ਕੋਲੋਂ ਅਸੀਂ ਇੱਕ ਕਿਲੋ ਆਈਸ ਤੇ ਇੱਕ ਲੱਖ ਚਾਲੀ ਹਜ਼ਾਰ ਰੁਪਇਆ ਡਰੱਗ ਮਨੀ ਜਿਹੜੀ ਆ ਰਿਕਵਰ ਕੀਤੀ ਸੀਗੀ ਤੇ ਉਸ ਤੋਂ ਬਾਅਦ ਇਹਨਾਂ ਨੂੰ ਮਾਨਯੋਗ ਕੋਰਟ 'ਚ ਪੇਸ਼ ਕਰਕੇ ਉਹ ਤੋਂ ਬਾਅਦ ਰਿਮਾਂਡ ਲਿਆ ਗਿਆ। ਰਿਮਾਂਡ ਤੋਂ ਬਾਅਦ ਅੱਜ ਸਵੇਰੇ ਜਦੋਂ ਇਹਨਾਂ ਦੀ ਪੁੱਛਗਿੱਛ ਤੋਂ ਬਾਅਦ ਜਿਹੜੀ ਇਹ ਗੱਲ ਇਹਨੇ ਪੁੱਛਗਿੱਛ ਦੱਸਿਆ ਵੀ ਕੁਝ ਹੋਰ ਜਿਹੜਾ ਸਮਾਨ ਹੈਗਾ ਇਹ ਡਿਫੈਂਸ ਡਰੇਨ ਜਿਹੜੀ ਪੈਂਦੀ ਹੈਗੀ ਆ ਘਰਿੰਡੇ ਥਾਣੇ ਦੇ ਵਿੱਚ, ਉੱਥੇ ਅਸੀਂ ਲੁਕਾ ਛੁਪਾ ਕੇ ਰੱਖਿਆ ਹੈਗਾ ਤੇ ਮੈਂ ਤੁਹਾਨੂੰ ਉੱਥੋਂ ਬਰਾਮਦ ਕਰਾ ਸਕਦਾ। ਔਰ ਇਹਦੇ ਵਿੱਚ ਸਾਡੇ ਇੰਸਪੈਕਟਰ ਅਮਨਦੀਪ ਸਿੰਘ ਐਸਐਚਓ ਘਰਿੰਡਾ ਤੇ ਡੀਐਸਪੀ ਸਰਦਾਰ ਲਖਵਿੰਦਰ ਸਿੰਘ ਜਿਹੜੇ ਹੈਗੇ ਆ, ਇਹਨਾਂ ਨੇ ਇਹ ਜਦੋਂ ਬਰਾਮਦਗੀ ਕਰਾਉਣ ਲਈ ਜਾ ਰਿਹਾ ਸੀਗਾ ਤੇ ਉੱਥੇ ਜਿਸ ਜਗ੍ਹਾ ਤੇ ਦੱਸਿਆ ਸੀ ਬਰਾਮਦਗੀ ਲਈ, ਉਦੋਂ ਜਦੋਂ ਗੱਡੀ ਚੋਂ ਉਤਰੇ ਉਤਰਨ ਸਾਰ ਹੀ ਇਹਨੇ ਸਾਡੇ ਪੁਲਿਸ ਮੁਲਾਜ਼ਮ ਨੂੰ ਧੱਕਾ ਮਾਰਿਆ। ਧੱਕਾ ਮਾਰ ਕੇ ਤੇ ਇਹ ਪੁਲਿਸ ਤੋਂ ਜਿਹੜਾ ਛੁੱਟ ਕੇ ਇਹ ਭੱਜ ਗਿਆ। ਔਰ ਇਹਦੇ ਜਦੋਂ ਇਹਨੂੰ ਰੁਕਣ ਦਾ ਔਰ ਇਹਨੂੰ ਦੱਸਿਆ ਗਿਆ ਪੁਲਿਸ ਪਾਰਟੀ ਵੱਲੋਂ ਵੀ ਤੂੰ ਕਾਕਾ ਰੁਕ ਜਾ ਔਰ ਇਹ ਕੰਮ ਨਾ ਕਰ, ਪਰ ਇਹਨੇ ਪੁਲਿਸ ਦਾ ਕਹਿਣਾ ਨਹੀਂ ਮੰਨਿਆ ਤੇ ਇਹ ਉੱਥੋਂ ਦੌੜਨ ਦੀ ਕੋਸ਼ਿਸ਼ ਕੀਤੀ ਤੇ ਭੱਜਿਆ, ਜਿਸ ਅੱਗੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਇੱਕ ਹਵਾਈ ਫਾਇਰ ਕੀਤਾ ਔਰ ਹਵਾਈ ਫਾਇਰ ਕਰਨ ਦੇ ਬਾਵਜੂਦ ਵੀ ਇਹ ਪੁਲਿਸ ਦੀ ਗੱਲ ਇਹਨੇ ਨਹੀਂ ਮੰਨੀ, ਤਾਂ ਪੁਲਿਸ ਨੇ ਜਿਹੜਾ ਹੈਗਾ ਇਹਨੂੰ ਫੜਨ ਦੀ ਖਾਤਰ ਗੋਲੀ ਜਿਹੜੀ ਹੈਗੀ ਹੈ ਚਲਾਈ, ਜਿਹੜੀ ਗੋਲੀ ਇਹਦੀ ਸੱਜੀ ਲੱਤ ਵੱਜੀ ਹੈਗੀ ਔਰ ਇਹ ਜ਼ਖਮੀ ਹੋ ਕੇ ਡਿੱਗ ਪਿਆ ਔਰ ਬਾਅਦ 'ਚ ਇਹਨੂੰ ਉੱਥੇ ਜਾ ਕੇ ਕਾਬੂ ਕੀਤਾ ਗਿਆ ਔਰ ਇਹਨੂੰ ਉੱਥੋਂ ਟ੍ਰੀਟਮੈਂਟ ਲਈ ਜਿਹੜਾ ਲੋਪੋਕੇ ਹਸਪੀਟਲ ਦਾਖਲ ਕਰਾਇਆ ਗਿਆ ਔਰ ਉੱਥੇ ਇਹ ਜੇਰੇ ਇਲਾਜ ਹੈਗਾ। ਔਰ ਮੈਂ ਆਪ ਜੀ ਦੇ ਜ਼ਰੀਏ, ਪ੍ਰੈਸ ਜ਼ਰੀਏ ਇਹ ਦੱਸਣਾ ਚਾਹੁੰਦਾ ਵੀ ਜਿਹੜੀ ਜ਼ੀਰੋ ਟੋਲਰੈਂਸ ਦੀ ਪਾਲਿਸੀ ਚੱਲ ਰਹੀ ਹੈਗੀ ਆ, ਡਰਾਈਵ ਅਗੇਂਸਟ ਡਰੱਗ, ਇਹ ਸਮਗਲਰਾਂ ਨੂੰ ਇੱਕ ਚੇਤਾਵਨੀ ਹੈਗੀ ਵੀ ਜਾਂ ਤਾਂ ਨਸ਼ਾ ਵੇਚਣਾ ਛੱਡ ਦਿਓ ਤੇ ਜਾਂ ਪੰਜਾਬ ਛੱਡ ਦਿਓ।
ਸਰ, ਇੱਕ ਕਿਲੋ ਜਿਹੜੀ ਆਈਸ ਡਰੱਗ ਮਿਲੀ ਹੈ, ਉਹਦਾ ਪਾਕਿਸਤਾਨ ਨਾਲ ਕੋਈ ਕਨੈਕਸ਼ਨ ਹੈ? ਕਿਉਂਕਿ ਕੁਰਾਲੀਆਂ ਜਿਹੜਾ ਵਾ ਬਾਰਡਰ ਦੇ ਬਿਲਕੁਲ ਨਾਲ ਹੈ।
ਬਿਲਕੁਲ ਜੀ, ਉਹ ਅੰਡਰ ਇਨਵੈਸਟੀਗੇਸ਼ਨ ਹੈਗਾ ਸਾਰੀ ਚੀਜ਼। ਇਹ ਇਸ ਬਾਰੇ ਜਿਹੜਾ ਹੈਗਾ ਇਹਦੇ ਕੋਲ ਪੁੱਛਗਿੱਛ ਚੱਲ ਰਹੀ ਆ। ਔਰ ਇਹ ਜਿਹੜੀ ਤੁਹਾਨੂੰ ਮੈਂ ਹੁਣ ਜਿਹੜੀ ਦੱਸੀ ਹੈਗੀ ਆ ਇਹ ਇੰਸੀਡੈਂਸ, ਇਹਦੇ ਵਿੱਚ ਵੀ ਇਸੇ ਕਰਕੇ ਇਹ ਬੰਦਾ ਜਿਹੜਾ ਹੈਗਾ ਬਹੁਤ ਹੀ ਚੁਸਤ ਚਲਾਕ ਸੀਗਾ ਔਰ ਇਹਨੇ ਇਹ ਗੱਲ ਸਾਨੂੰ ਦੱਸ ਕੇ ਵੀ ਮੈਂ ਉੱਥੋਂ ਬਰਾਮਦਗੀ ਕਰਾ ਸਕਦਾ, ਪੁਲਿਸ ਦੀ ਪਾਰਟੀ ਕੋਲੋਂ ਭੱਜਣ ਦੀ ਕੋਸ਼ਿਸ਼ ਕੀਤੀ, ਜਿਹ 'ਚ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ।
ਸਰ, ਉਹ ਤੋਂ ਬਰਾਮਦ ਹੋਈ ਕਿ ਨਹੀਂ, ਜਿਹੜੀ ਜਗ੍ਹਾ ਦੱਸੀ ਸੀ ਇਹਨੇ?
ਨਹੀਂ, ਉਹ ਤਾਂ ਇਹਨੇ ਫਿਰ ਆਪਣੀ ਜਾਨ 'ਚ ਇਹਨੇ ਦੱਸਿਆ ਨਾ ਵੀ ਮੈਂ ਇੱਕ ਪਾਲਿਸੀ ਖੇਡ ਕੇ ਤੇ ਪੁਲਿਸ ਕੋਲੋਂ ਬਚ ਕੇ ਭੱਜੂਗਾ।
ਡਰਾਮਾ ਕ੍ਰੀਏਟ ਕੀਤਾ।
ਡਰਾਮਾ ਕ੍ਰੀਏਟ ਕੀਤਾ ਔਰ ਔਰ ਇਹਨੇ ਜਗ੍ਹਾ ਵੀ ਉਹੀ ਦੱਸੀ ਵੀ ਜਿੱਥੇ ਬਾਰਡਰ ਦੇ ਲਾਗੇ ਡਰੇਨ ਲਾਗੋਂ ਵੀ ਉੱਥੋਂ ਮੈਨੂੰ ਬਚਾਅ ਦਾ ਜਿਹੜਾ ਹੈਗਾ ਕਾਫੀ ਚਾਂਸਸ ਹੈਗੇ ਆ ਭੱਜ ਨਿਕਲਣ ਦੇ।
ਹਾਂ ਸਰ, ਇਹ ਅਹ, ਜੇ ਦੱਸ ਸਕੋ, ਪਾਕਿਸਤਾਨ ਬਾਰਡਰ ਦੇ ਨੇੜੇ ਸੀਗਾ ਅਹ, ਜੇ- ਜੇ- ਅਹ, ਕਿ ਹਟਵਾਂ ਸੀਗੀ ਇਹਦੇ ਉਧਰ ਭੱਜਣ ਦੀ?
ਨਹੀਂ, ਹਟਵਾਂ ਸੀਗਾ।
ਅੱਛਾ, ਉਧਰ ਨਹੀਂ ਕੋਈ ਕੋਸ਼ਿਸ਼ ਕਰ ਰਿਹਾ ਹੈ।
ਬਿਲਕੁਲ, ਜਿਹੜੀ ਹੈ ਉਹ ਇਹਨੂੰ ਇਹ ਸੀਗਾ ਵੀ ਡਰੇਨ ਦੇ ਦੇ ਲਾਗੋਂ ਜਾ ਕੇ ਮੈਂ ਭੱਜ ਕੇ ਡਰੇਨ ਦੇ ਵਿੱਚੋਂ ਲੰਘ ਕੇ ਤੇ ਪਾਰ ਲੰਘ ਜੂ, ਪਰਲੇ ਪਾਸੇ ਲੰਘ ਜੂੰਗਾ, ਡਰੇਨ ਦੇ ਪਰਲੇ ਪਾਸੇ ਜਾ ਕੇ।
ਇਹ ਕੋਇਨਸੀਡੈਂਸ ਸੀ ਹੈ ਨਾ ਸਰ ਕਿ ਜਿਸ ਤਰ੍ਹਾਂ ਪਿਛਲੇ ਦੋ ਤਿੰਨ ਵਾਰੀ ਹਥਿਆਰ ਜੋ ਰਿਕਵਰ ਕਰਨ ਗਏ ਆ, ਉਦੋਂ ਵੀ ਗੋਲੀ ਚੱਲੀ। ਚਲੋ, ਇਹਦੇ ਨਸ਼ੇ ਦਾ ਮੈਟਰ ਸੀ, ਨਸ਼ੇ ਦੇ ਭੱਜ ਗਿਆ ਤੁਹਾਡੇ ਕੋਲੋਂ, ਬਟ ਇਹਨੂੰ ਅਹ, ਜਿਹੜਾ ਸੀ ਕਿ ਉਹ ਅਹ, ਜਿਹੜੇ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਕਾਰਵਾਈਆਂ ਹੋ
ਤੁਹਾਨੂੰ ਮੈਂ ਸਟੋਰੀ ਦੱਸੀ ਹੈਗੀ ਆ, ਇਹ ਬਿਲਕੁਲ ਫੈਕਚੁਅਲ ਹੈਗੀ ਆ। ਜੇ ਜਿਹਦੀ ਤੁਸੀਂ ਗੱਲ ਕਰ ਰਹੇ ਹੋ, ਜੇ ਇਦਾਂ ਦਾ ਗੱਲ ਹੁੰਦੀ ਤਾਂ ਉਹ ਚੀਜ਼ ਹੋਰ ਆ, ਇਹ ਚੀਜ਼ ਹੋਰ ਹੈਗੀ ਆ। ਔਰ ਇਹਦੇ ਵਿੱਚ ਬਿਲਕੁਲ ਜਿਹੜਾ ਹੈਗਾ ਕਿ ਨਸ਼ਾ ਤਸਕਰ ਜਿਹੜਾ ਉਹਨੂੰ ਪਤਾ ਵੀ ਮੈਂ ਇੱਕ ਕਿਲੋ ਆਈਸ ਦੇ ਵਿੱਚ ਇਹ ਇੰਨੀ ਮੈਨੂੰ ਸਜ਼ਾ ਹੋਣੀ ਹੈ, ਤਾਂ ਉਹਨੇ ਪਹਿਲਾਂ ਹੀ ਡਰਾਮਾ ਕ੍ਰੀਏਟ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ।
ਓਕੇ ਸਰ, ਇਹਦੇ ਜਿਹੜੇ ਆਈਸ ਦਾ ਇਹ ਵੀ ਦੱਸ ਦਿਓ ਕਿ ਕਿਉਂਕਿ ਘੱਟ ਫੜੀ ਜਾਂਦੀ ਆ, ਪਿੱਛੇ ਸਿਟੀ 'ਚ ਫੜੀ ਗਈ ਸੀ, ਇਹਦੇ ਫਿਰ ਖਰੀਦਣ ਵਾਲੇ ਜਿਹੜੇ ਨੇ ਜਾਂ ਲੈਣ ਵਾਲੇ ਜਾਂ ਇਹਦੀ ਵਰਤੋਂ ਕਰਨ ਵਾਲੇ, ਉਹ ਦ- ਜੇ ਉਹ ਜਾਣਕਾਰੀ ਕਿ ਹਾਈ ਕਲਾਸ ਬੰਦੇ ਹੁੰਦੇ, ਉਹਨਾਂ ਬਾਰੇ ਪਤਾ ਲੱਗਾ ਕੁਝ?
ਉਹ ਜਿਹੜਾ ਹੈਗਾ ਇਹ ਇਹ ਇਸੇ ਕਰਕੇ ਤੁਹਾਨੂੰ ਦੱਸਿਆ ਵੀ ਇਹ ਕੱਲ੍ਹ ਫੜੇ ਸੀਗੇ ਤੇ ਅੱਜ ਜਿਹੜਾ ਇਹਨਾਂ ਨੂੰ ਕੱਲ੍ਹ ਹੀ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਪੁੱਛਗਿੱਛ ਚੱਲ ਰਹੀ ਸੀਗੀ ਤੇ ਜਿਹੜੀ ਸਖਤੀ ਨਾਲ ਪੁੱਛਗਿੱਛ ਕਰਨ ਤੇ ਇਸੇ ਕਰਕੇ ਇਹਨੇ ਡਰਾਮਾ ਰਚਿਆ ਵੀ ਮੈਂ ਇੱਥੋਂ ਭੱਜਾਂ।
ਓਕੇ।
ਉਹ ਤਫਤੀਸ਼ ਦਾ ਮੈਟਰ ਆ, ਉਹ ਅਸੀਂ ਤਫਤੀਸ਼ ਦੌਰਾਨ ਇਹਨੂੰ ਪੁੱਛਗਿੱਛ ਕਰ ਰਹੇ ਹਾਂ ਔਰ ਜੇ ਸਾਨੂੰ ਹੋਰ ਰਿਮਾਂਡ ਲੈਣਾ ਪਿਆ, ਹੋਰ ਰਿਮਾਂਡ ਲਾ ਕੇ ਇਹਨੂੰ ਸਖਤੀ ਨਾਲ ਪੁੱਛਗਿੱਛ ਕੀਤੀ ਜਾਊਗੀ।
ਉਮੀਦ ਹੈ ਵੀ ਹੋਰ ਆਈਸ ਡਰੱਗ ਬਰਾਮਦ ਹੋ ਸਕਦੀ, ਕਿਉਂਕਿ ਇਹ ਜ਼ਿਆਦਾਤਰ ਬੰਬੇ ਵਗੈਰਾ 'ਚ ਯੂਜ਼ ਹੁੰਦੀ ਹੈ।
ਹਾਲ ਠੀਕ ਹੈ ਸਰ ਇਹ?
ਬਿਲਕੁਲ ਜੀ, ਸਾਨੂੰ ਉਮੀਦ ਹੈਗੀ ਆ ਵੀ ਇਹਦੇ 'ਚ ਹੋਰ ਰਿਕਵਰੀ ਹੋ ਸਕਦੀ ਹੈ।
ਸਰ, ਅੰਦਰ ਵੀ ਅੰਮ੍ਰਿਤਸਰ ਕਮਿਸ਼ਨਰੇਟ
ਨਹੀਂ, ਇਹ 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 ਬਿਲਕੁਲ ਕੋ ਕੋਇਨਸੀਡੈਂਸ ਹੈ ਜੀ। ਇਹ ਜਿਹੜੀ ਤੁਹਾਨੂੰ ਮੈਂ ਇਹ ਸੀਕੁਐਂਸ ਦੱਸਿਆ ਹੈਗਾ, ਇਹ ਬਿਲਕੁਲ ਕੋਇਨਸੀਡੈਂਸ ਹੈ, ਇਹਦੇ ਵਿੱਚ ਕੋਈ ਕਿਸੇ ਕਿਸਮ ਦੀ ਕੋਈ ਜਿਹੜੀ ਆ ਉਹ ਨਹੀਂ ਹੈਗੀ ਜੀ।
ਇਹਦੇ ਕਿੰਗ ਪਿਨ ਜਿਹੜਾ ਦੱਸਿਆ, ਜਿਸ ਤਰ੍ਹਾਂ ਕਿਉਂਕਿ ਉਹਨਾਂ ਨੇ ਕਨੈਕਸ਼ਨ ਦੱਸੇ, ਮੈਂ ਫਲਾਣੇ ਬੰਦੇ ਨੇ ਕਿਹਾ ਸੀ ਗੋਲੀ ਚਲਾ ਕੇ ਆਇਆ, ਇਹਦੇ ਵਿੱਚ ਕੋਈ ਅਹ, ਅਹ, ਤੁਹਾਨੂੰ ਲੱਗਦਾ ਜੀ ਕਿਸੇ ਨੇ ਜਿਹੜਾ ਕਿੰਗ ਪਿਨ ਹੈਗਾ ਕੋਈ ਜਿੱਥੇ ਉਹਨੂੰ ਆਰਡਰ ਹੋ ਰਹੇ ਨੇ?
ਨਹੀਂ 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 ਕਿੰਗ ਪਿਨ ਤਾਂ ਅਜੇ ਤੁਹਾਨੂੰ ਤਫਤੀਸ਼ ਦੇ ਦੌਰਾਨ ਤੁਹਾਨੂੰ ਦੱਸਿਆ ਨਾ ਵੀ ਇਹਦੇ ਕਿੰਗ ਪਿਨ ਕਿਹਦੇ ਲਈ ਕੰਮ ਕਰਦੇ ਹੈਗੇ ਆ, ਕੀ ਲਈ ਕਰਦੇ ਹੈਗੇ ਆ, ਉਹ ਇੱਕ ਤਫਤੀਸ਼ ਦਾ ਮੈਟਰ ਹੈਗਾ। ਜੇ ਕਿੰਗਪਿਨ ਦੱਸੂਗਾ ਤਾਂ ਉਹਦੀ ਅਸੀਂ ਅਮਲ 'ਚ ਲਿਆ ਕੇ ਜਿਹੜੀ ਅਸੀਂ ਅਗਲੇ ਬੰਨੇ ਤਫਤੀਸ਼ ਨਾਲ ਕਾਰਵਾਈ ਵੀ ਕਰਾਂਗੇ। ਉਹ ਅਜੇ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ।
ਆਈਸ ਦੀ ਸਰ ਪਹਿਲੀ ਕੰਸਾਈਨਮੈਂਟ ਹੀ ਆ, ਅਹ ਮਤਲਬ ਜਾਂ ਪਿਛਲਾ ਰਿਕਾਰਡ ਇਹਦਾ ਪਤਾ ਲੱਗਾ ਕੋਈ ਜਾਂ
ਨਹੀਂ, ਅਜੇ ਪਿਛਲੇ ਰਿਕਾਰਡ ਦੇ ਵਿੱਚ ਇਹਦੇ ਕੋਈ ਚੀਜ਼ ਸਾਹਮਣੇ ਨਹੀਂ ਆਈ ਵੀ ਇਹਦੇ ਖਿਲਾਫ ਕੋਈ ਮੁਕੱਦਮਾ ਦਰਜ ਆ। ਉਹ ਵੀ ਅਸੀਂ ਅਹ, ਜਿੱਥੋਂ ਦਾ ਰਹਿਣ ਵਾਲਾ ਹੈਗਾ ਰਮਦਾਸ ਏਰੀਏ ਦਾ, ਦੂਜਾ ਤੀਜਾ ਉਹ 'ਚ ਪਤਾ ਕੀਤਾ ਤੇ ਮੁਕੱਦਮਾ ਅਜੇ ਕੋਈ ਦਰਜ ਨਹੀਂ ਹੈਗਾ।
ਸਰ, ਇਹ ਇਕੱਲਾ ਕੰਮ ਕਰ ਰਿਹਾ ਜਾਂ ਫਿਰ ਇਹਦੇ ਨਾਲ ਹੋਰ ਨੌਜਵਾਨ ਇਸ ਤਰ੍ਹਾਂ ਦਾ ਕੰਮ?
ਇਹ ਦੱਸਿਆ ਤੁਹਾਨੂੰ ਭਾਈ ਸਾਹਿਬ ਵੀ ਜਿੱਦਾਂ ਇਹਦੇ ਕੋਲ ਪੁੱਛਗਿੱਛ ਕਰ ਰਹੇ ਹਾਂ ਵੀ ਇਹ ਬੰਦਾ ਜਿਹੜਾ ਹੈਗਾ ਕਿਹਦੇ ਵਾਸਤੇ ਕੰਮ ਕਰਦਾ ਔਰ ਇਹਦੇ ਪਿੱਛੇ ਜਿਹੜੇ ਕੌਣ ਕੌਣ ਹੈਗੇ ਆ।
ਕਿੰਨੀ ਏਜ ਕਿੰਨੀ ਹੈ ਸਰ? ਏਜ ਕਿੰਨੀ?
ਠੀਕ ਹੈ ਸਰ। ਇਹ ਤੀਹ ਸਾਲ ਦਾ ਹੈ, ਤੀਹ ਦਾ ਪੱਚੀ ਤੋਂ ਤੀਹ ਸਾਲ ਦੇ ਵਿੱਚ ਵਿੱਚ।
ਸਰ, ਤਸਕਰੀ ਦੇ ਇਲਾਵਾ ਕਿਹੜਾ ਕੰਮ ਕਰਦਾ ਸੀ?
ਇਹ ਕੋਈ ਕੰਮ ਨਹੀਂ ਜੀ, ਇਹ ਇਹੀ ਕੰਮ ਕਰਦਾ ਸੀਗਾ ਬਸ।